ਖੰਨਾ ਚ ਆਮ ਆਦਮੀ ਪਾਰਟੀ ਹੋਈ ਮਜ਼ਬੂਤ ਮੰਤਰੀ ਤਰਨਪੀਤ ਸਿੰਘ ਸੌਨ ਦੇ ਯਤਨਾਂ ਸਦਕਾ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਾਲਮਿਕੀ ਸਮਾਜ ਦੇ بڑے ਨੇਤਾ ਬਲਰਾਮ ਬਾਲੂ ਸਾਥੀਆਂ ਸਮੇਤ ਪਾਰਟੀ 'ਚ ਹੋਏ ਸ਼ਾਮਲ ਇਸ ਮੌਕੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਲਈ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ अरोड़ा ਵਿਸ਼ੇਸ਼ ਰੂਪ ਵਿੱਚ ਪੁੱਜੇ ਅਤੇ ਬਲਰਾਮ ਬਾਲੂ ਦਾ ਪਾਰਟੀ 'ਚ ਸਵਾਗਤ ਕੀਤਾ ਇਸ ਮੌਕੇ ਮੰਤਰੀ अरोड़ा ਨੇ ਕਿਹਾ ਕਿ ਪਾਰਟੀ ਵੱਲੋਂ ਬਲਰਾਮ ਬਾਲੂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ श्री अरविंद केजरीवाल जी दी नीतियां ਨੂੰ ਦੇਖਦੇ ਹੋਏ ਭਗਵੰਤਪਨ ਸਰਕਾਰ ਦੇ 3.5 ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀ ਤਰਫ ਦੀ ਸੋਨ ਜੀ ਦੇ ਹਲਕੇ ਪ੍ਰਤੀ ਲੋਕਾਂ ਦੇ ਪਿਆਰ ਔਰ ਡੈਡੀਕੇਸ਼ਨ ਨੂੰ ਦੇਖਦੇ ਹੋਏ ਆਜਾਵਾ ਦੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਪਰ ਦਿਨ ਵੱਧ ਰਿਹਾ ਹੈ ਤੇ ਅੱਜ ਇਸ ਹਲਕੇ ਦੇ ਵਿੱਚ श्री बलराम ਬਾਲੂ ਜੀ ਜਿਹੜੇ ਕਿ ਵਾਲਮੀਕੀ ਸਮਾਜ ਤੋਂ ਆਉਂਦੇ ਨੇ ਉਹਨਾਂ ਦੀ ਜੁਆਇਨਿੰਗ ਦਾ ਪ੍ਰੋਗਰਾਮ ਸੋਨ ਸਾਹਿਬ ਨੇ ਰੱਖਿਆ ਸੀਗਾ ਸੋ ਇਹਨਾਂ ਦਾ ਹੁਕਮ ਮੈਨੂਅਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਪਰਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੀ ਤੁਸੀਂ ਵੀ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਚੱਲੋ ਸੋ ਅੱਜ ਇੱਥੇ ਪਹੁੰਚਿਆ ਬਲਰਾਮ ਬਾਲੂ ਜਰ ਉਹਨਾਂ ਦੇ ਸੈਂਕੜੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਲਈ ਜੁਆਇਨ ਕਰਾਉਣ ਦੇ ਲਈ ਖੁਜੀ ਰਣਨੀਤੀ ਸਾਡੀ ਇੱਕੋ ਹੀ ਹੁੰਦੀ ਆ ਆਮ ਆਦੀ ਪਾਰਟੀ ਦੀ ਕੰਮ ਕੰਮ ਔਰ ਕੰਮ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਨੀਤੀ ਦੇ ਨਾਲ ਕਮਿਟਮੈਂਟ ਦੇ ਨਾਲ ਜਦੋਂ ਤੁਸੀਂ ਲੋਕਾਂ ਦੇ ਕੰਮ ਕਰੋਗੇ ਪੂਰੀ ਇਮਾਨਦਾਰੀ ਦੇ ਨਾਲ ਤੇ ਇਲੈਕਸ਼ਨ ਦੀ ਨੀਤੀ ਹੈ ਜਿਹੜੀ ਉਹ ਲੋਕਾਂ ਨੇ ਆਪਣੇ ਆਪ ਤੁਹਾਡੇ ਲਈ ਬਣਾ ਦੇਣੀ ਹੁੰਦੀ ਹੈ ਸੋ ਸਾਡਾ ਫੋਕਸ ਹੈ ਜਿਹੜਾ ਉਹ ਸਿਰਫ ਔਰ ਸਿਰਫ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਤੇ ਜਦੋਂ ਸਾਫ਼ ਨੀਅਤ ਨਾਲ ਕੰਮ ਕਰਾਂਗੇ ਤੇ ਲੋਕਾਂ ਨੇ ਆਪਣੇ ਆਪ ਹੀ ਇਲੈਕਸ਼ਨ ਹੈ ਜਿਹੜੀ ਉਹ ਲੜਾ ਲੜਾ ਦੇਣੀ ਹੈ ਅਗਲੇ ਦਿਨਾਂ ਕੇ ਆ ਕੇ ਕਾਰਨਾਂ ਦੇ ਮੇਂ ਜਲਦੀ ਚੋਣ ਹੋਣੀਆਂ ਤੇ ਹੁਣ ਕੈਬਨਟ ਦੀ ਮੀਟਿੰਗ ਅੱਜ ਥੋੜੀ ਹੈ ਲੋਕ ਕਿਤੇ ਦੇ ਵਿੱਚ ਕੀ ਫੈਸਲੇ ਲਏ ਜਾ ਸਕਦੇ ਨੇ ਦੇਖੋ ਇਹ ਤਾਂ ਕੈਬਨਟ ਦੀ ਮੀਟਿੰਗ ਤੋਂ ਪਹਿਲਾਂ ਡਿਸਕਲੋਜ਼ ਕਰਨਾ ਮੈਂ ਸਮਝਦਾ ਕਿ ਬਹੁਤੀ ਵਾਜਿਬ ਗੱਲ ਨਹੀਂ ਹੈ ਉਹ ਮੀਟਿੰਗ 6 ਵਜੇ ਹੋਣੀ ਹੈ 6:30 6:30 7:00 ਵਜੇ ਤੱਕ ਤੁਹਾਡੇ ਕੋ ਸਾਰੇ ਵੇਰ ਵਿੰਨੇ ਜਿਹੜੇ ਆ ਜਾਣੇ ਨੇ ਪਰ ਮੈਂ ਇੱਕ ਚੀਜ਼ ਅਸ਼ੂਰ ਕਰ ਦੇਣਾ ਚਾਹਣਾ ਕਿ ਜੋ ਵੀ ਪਿਛਲੇ ਸਮੇਂ ਦੇ ਵਿੱਚ ਵੀ ਤੇ ਅੱਜ ਵੀ ਤੇ ਆਉਣ ਵਾਲੇ ਕੱਲ ਵੀ ਜਿਹੜੇ ਵੀ ਪੰਜਾਬ ਕੈਬਨਟ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲੇ ਲਾਊਗੀ ਉਹ ਪੰਜਾਬ ਦੀ ਬਿਹਤਰੀ ਲਈ ਹੋਊਗੀ ਪੰਜਾਬ ਦੇ 3 ਕਰੋੜ ਲੋਕਾਂ ਦੀ ਭਲਾਈ ਲਈ ਹੋਣੀ ਹੈ ਵੀ ਅੱਜ ਲੈ ਕੇ ਇੱਕ ਸਖਤ ਕਾਨੂੰਨ ਜਿਹੜਾ ਬਣਨ ਗਾਰੇ ਹੈ ਬਿਲਕੁਲ ਜੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਅਨਫੋਰਚੂਨੇਟ ਰਿਹਾ ਹੈ ਕਿ ਵੱਖ-ਵੱਖ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਿਹੜੀ ਉਹ ਪੰਜਤਗੀ ਜਿਹੜੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ ਜਿਸ ਦੀ ਵਜ੍ਹਾ ਕਰਕੇ ਬਹੁਤ ਮਾਹੌਲ ਹੈ ਜਿਹੜਾ ਪੰਜਾਬ ਦਾ ਇਮੋਸ਼ਨਲੀ ਸੈਂਟੀਮੈਂਟਲੀ ਡਿਸਟਰਬ ਵੀ ਹੁੰਦਾ ਰਿਹਾ ਹੈ ਅ ਪਿਛਲੇ ਆਪਾਂ 10 ਸਾਲ ਪਹਿਲਾਂ ਨਜ਼ਰ ਮਾਰੀ ਜਿਸ ਤਰੀਕੇ ਦੇ ਨਾਲ ਬਰਗਾੜੀ ਬਹਿਬਲ ਕਲਾ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹਨਾਂ ਇਹੋ ਜਿਹੇ ਘਟਨਾਵਾਂ ਮੁੜ ਕੇ ਦੁਬਾਰਾ ਪੰਜਾਬ ਦੇ ਵਿੱਚ ਨਾ ਹੋਣ ਉਹਦੇ ਲਈ ਇੱਕ ਬਹੁਤ ਸਖਤ ਕਾਨੂੰਨ ਹੈ ਜਿਹੜਾ ਉਹ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ ਜਿਹਦੇ ਨਾਲ ਮੈਂ ਸਮਝਦਾ ਕਿ ਕੋਈ ਵੀ ਵਿਅਕਤੀ ਇਹ ਹਿੰਮਤ ਹੌਸਲਾ ਨਹੀਂ ਕਰ ਪਾਊਗਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਅਹ ਦੀ ਬੇਅਦਬੀ ਕਰਕੇ ਕਿਸੇ ਦੀਆਂ ਭਾਵਨਾਵਾਂ ਠੀਕ ਪਹੁੰਚਾ ਸਰ ਮਜੀਠੀ ਵਾਲੀ ਗ੍ਰਿਫਤਾਰੀ ਨੂੰ ਕੀ ਗਣਾ ਦੇਣਾ ਹੈ ਜੀ ਜਿਹੜਾ ਜਹਜਾ ਕਰੋਗੇ ਉਹ ਜਾ ਪਰੋਂਗੇ ਜੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਕੁੱਟ ਕੇ ਦੋ ਨੰਬਰ ਦੇ ਧੰਦੇ ਕਰਕੇ ਤੁਸੀਂ ਅਹ ਪ੍ਰਾਪਰਟੀਆਂ ਬਣਾਓਗੇ ਨਸ਼ਿਆਂ ਦੇ ਕਾਰੋਬਾਰਾਂ ਦੇ ਵਿੱਚੋਂ ਅਹ ਡਿਸਪਰੋਪੋਰਸ਼ਨੇਟ ਐਸੈਟ ਬਣਾਓਗੇ ਤੇ ਫਿਰ ਜਿਹੜਾ ਜਹਜਾ ਕਰੂਗਾ ਉਹ ਜਾ ਪਰਣਾ ਪਊਗਾ